ਹਾਂਜੀ ਮਿੱਤਰੋ, welcome ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਮਸ਼ੀਨ ਚੱਲ ਰਹੀ ਹੈ ਆਪਣੀ ਇਸ ਟਾਈਮ mp ਦੇ ਵਿੱਚ ਤੇ ਪੱਥਰ ਚੜ੍ਹ ਗਿਆ। ਦੇਖਦੇ ਹਾਂ, ਐਸਾ ਜ਼ਬਰਦਸਤ ਪੱਥਰ ਚੜ੍ਹਿਆ ਕਿ ਮਸ਼ੀਨ ਘੇਰੇ ਦੇ ਵਿੱਚ ਚੱਲਦੀ ਚੱਲਦੀ ਬੰਦ ਹੋ ਗਈ। ਦੇਖਦੇ ਹਾਂ, ਉਦੋਂ ਬਾਅਦ ਤਾਂ ਚੱਲ ਗੇੜਾ ਆ ਗਿਆ, ਯਾਨੀ ਇੱਕ ਵਾਰ ਬੰਦ ਹੋ ਗਈ ਸੀ। ਦੇਖਦੇ ਹਾਂ ਕਿੱਡਾ ਕੁ ਚੜ੍ਹਿਆ, ਖੋਲਦਾ ਪਲੇਟ ਬਾਈ। ਆਹ ਦੇਖੋ, ਘੇਰੇ ਦੇ ਵਿੱਚ ਚੱਲਦੀ ਤੇ ਤੇ ਉੱਚੀ ਤਾਂ ਬਹੁਤ ਵੱਢ ਰਹੇ ਆ ਪਹਿਲਾਂ ਹੀ ਪੱਥਰਾਂ ਕਰਕੇ। ਆਹ ਉੱਕਣੀ ਖੜ ਗਿਆ ਮਾਰਦੇ ਆ ਸਾਰਾ ਕਟਰ ਫੀਡਰ ਗਾਂ ਸਾਰਾ। ਮੈਂ ਉੱਥੇ ਬੈਠਾ ਸੀ ਟਰੈਕਟਰ ਤੇ, ਖੜ ਜਾ ਓਏ, ਉਰੋਂ ਚੜਿਆ ਲੱਗਦਾ ਓਏ, ਇੱਥੇ ਪਿਆ ਹੋਊਗਾ। ਆਹ ਕਿਹੜੀ ਜੀ ਇੱਥੇ ਨਿਸ਼ਾਨ ਜਿਹਾ। ਤੇ ਦੇਖਦੇ ਹਾਂ ਵੀ ਪੱਥਰ ਹੈ ਜਾਂ ਕੁਛ ਹੋਰ ਹੈ। ਉਹ ਉੱਥੋਂ ਭੱਜਿਆ ਆਇਆ ਮੈਂ, ਪੂਰਾ ਐਨ ਖੜਕਾ ਹੋਇਆ, ਗਾੜ ਗਾੜ ਘੁੰਮ ਕੇ ਮੜੀ ਜੀ ਬਸ ਜਦੀ ਸਾਰਾ ਸਿਸਟਮ ਖੜ ਗਿਆ, ਬੰਦ ਹੋ ਗਈ ਮਸ਼ੀਨ। ਗੱਲ ਕਰ ਚੱਲ ਹੈਗੀ ਵੀ ਠੰਡੀ ਦੀ, ਕਈ ਵਾਰੀ ਗਰਮ ਗਰਮ ਬੰਦ ਹੋ ਜੇ। ਕੀ ਲੈਣਾ? ਆਹ ਪੇਚਕਸ ਤਾਂ ਮੇਰੇ ਹੱਥ 'ਚ। ਕਿਉਂ ਬਾਈ ਭੱਟੂ ਆਉਂਦਾ ਨਜ਼ਾਰਾ ਹੈਂ
ਆਊਗਾ ਹੀ।
ਪੱਥਰਾਂ 'ਚ?
ਪਰ ਉਹ ਵਜੇ ਤੇ ਅੱਕ ਪਰ ਹੋਣੀ ਉਰੇ।
ਹਾਂ, ਇੱਕ ਉਹ ਉੱਥੇ ਜੇ ਪਿਆ ਓਏ, ਉਹ ਛੱਡਿਆ ਟਰਾਲੀ ਕੋਲੇ ਤੇਰਾ, ਫਸੀ ਤਾਂ ਨਹੀਂ ਉਹ 'ਚ? ਖਾਸਾ ਵੱਡਾ ਹੀ ਆ ਉਹ। ਛੋਟੇ ਨਹੀਂ ਹੈਗੇ ਸਾਲੇ, ਹੈਗੇ ਬੜੇ ਹੀ ਨੇ ਹਨਾ, ਜਿੱਥੇ ਕਿਤੇ ਨੇ। ਐਂ ਬੱਟ ਬੁੱਟ ਤੇ ਪਿਆ ਹੁੰਦਾ ਯਾਰ, ਕੋਈ ਚੜ ਜਾਂਦਾ ਇਹੋ ਜਿਹਾ। ਆਹ ਦੇ, ਇਹ ਸਾਲਾ ਕਿਹੜੀ ਸ਼ੇਪ ਦਾ ਪੱਥਰ ਹੈ ਉਹਦੇ। ਇੱਕ ਇਹ ਜਿਵੇਂ ਆਹ ਖਾਲ ਜਾਂਦਾ ਇੱਧਰ ਇਹਨਾਂ ਦਾ, ਦੇਖੋ ਇਹ ਪਾਣੀ ਵਾਲਾ, ਇਹ ਸਾਲੇ ਨੱਕਿਆਂ ਦੇ ਵਿੱਚ ਰੱਖਦੇ ਨੇ ਨੱਕਾ ਨੁੱਕਾ ਦੇ ਐਂ ਪਿਆ। ਮੈਂ ਵੱਟ ਤੇ ਹੁਣ ਦੇਖੋ ਲੈ, ਮੰਨ ਲਓ ਮਾੜਾ ਜਿਹਾ ਕਟਰ ਇੱਥੇ ਆ ਟਾਇਰ ਨੀਵੇਂ ਚ ਆਇਆ, ਕਟਰ ਨਹੀਂ ਚੱਕ ਲੈਣਾ। ਇਹੋ ਜਿਹਾ ਕੋਈ ਚੜ੍ਹ ਜੇ ਗਾਹਾਂ ਸਾਰੇ ਕਾਹੇ ਦੀ ਕੰਮ ਤੁਹਾਨੂੰ ਪਤਾ ਹੀ ਹੈ ਅੱਗੇ। ਆ ਬੱਚਿਆਂ ਹੀ ਭਰੀ ਭਰਾਈ ਸਾਰੀ ਬੰਦ ਹੋ ਗਈ ਮਾਲ ਬੈੱਡ ਤੇ। ਇੱਕ ਵਾਰੀ ਜਾਣੀ ਕਿ ਗੇੜਾ ਤਾਂ ਆ ਗਿਆ, ਪਰ ਅਸੀਂ ਰੇਸ ਨਹੀਂ ਦਿੱਤੀ। ਮੈਂ ਕਈ ਵਾਰੀ ਫੇਰ ਚੜ੍ਹ ਚੁੜ ਜੇ। ਆ ਇੱਧਰ ਤਾਂ ਇਦੂ ਵੀ ਵੱਡਾ ਪਿਆ ਏ। ਇੱਕ ਪਏ ਵੱਟਾਂ ਤੇ ਨੇ ਹਨਾ, ਵੱਟਾਂ ਤੇ ਪਏ ਵਾਲਾ ਸੌਖਾ ਚੜ੍ਹਦਾ, ਨੀਵੇਂ ਵਾਲਾ ਤਾਂ ਚਲੋ ਛੱਡ ਵੀ ਜਾਂਦਾ ਕਟਰ। ਤੇ ਹੁਣ ਕੱਢੂਗਾ ਲਾਟਰੀ ਪੱਟੋ। ਖੋਲ ਲਿਆ ਪਲੇਟ ਚੋਬਰ ਨੇ। ਬਹਿ ਜਾ ਵੀਰੇ ਆ ਕਿੱਧਰ ਲੈ
ਆ ਮਾਲ ਨਹੀਂ ਚਲਾਇਆ ਤਾਂ।
ਓਏ, ਬਾਏ ਫਸ ਫੁਸ ਨਾ ਜਾਵੇ। ਇਹਦਾ ਹੁਣ ਫੀਡਰ ਖੜਾ, ਇਹਨੇ ਫੇਰ ਧੱਕ ਤੱਕ ਸਾਨੂੰ ਫੇਰ ਪੁੱਟ ਹੈਗਾ,
ਅੱਲਾ ਹੈਗਾ। ਇਹਨੂੰ ਪਿੱਛੇ ਮੋੜ ਦੇ ਪੇਟ ਦਾ ਦੇ ਸੋਹਣਾ ਜਿਹਾ।
ਪਿੱਛੇ ਮੋੜ ਦਿੰਦੇ ਆ। ਲੈ ਹੱਥ ਪਰਾਂ ਕਰ ਲਈ।
ਪੁਆਇੰਟ।
ਹੂੰ, ਤਕੜਾ ਪੂਰਾ।
ਤਕੜਾ।
ਇਹ ਵੀ ਅੜ ਗਿਆ ਬਸ, ਇਦੂ ਵੱਧ ਨਹੀਂ ਆਉਂਦਾ।
ਬਸ ਹੋ ਗਿਆ ਪਰੇ।
ਬਾਰਾਂ ਪੂਰਾ ਸੈੱਟ ਹੈ ਭਾਈ। ਭੱਜ ਗਈ ਪਲੇਟ ਪੂਰੀ ਰਹਿ, ਲੋੜ ਹੈ ਤੇਰੀ, ਦੁਬਾਰੇ ਲਾਉਣੀ ਹੈ ਤੂੰ। ਨਿਕਲੀ ਬਾਹਰ, ਘਾਹ ਖੋਲਣੀ ਪਊ ਦੂਜੀ ਤੇ ਭਾ ਐਡਾ ਤੁਹਾਨੂੰ ਦਿਖਿਆ ਨਹੀਂ ਇੱਕ ਪੱਥਰ ਏ, ਉਹਦੇ ਵਾਂਗੂ, ਸੇਵਕ ਵਾਂਗੂ ਏ। ਇਹ ਅੱਖਾਂ ਮੀਚੀਆਂ ਹੀ ਉਹਨੇ। ਚੱਲ ਦੇਖਦਾ ਉਰੋਂ ਦੀ ਹੈ।
ਹੈਗਾ ਆ ਦੇ ਪਿਆ।
ਆਏ ਹਾਏ ਹਾਏ ਹਾਏ, ਆ ਪਿਆ। ਬੰਦ ਤਾਂ ਆਪੀ ਹੋਊਗੀ। ਕਾ ਬੱਚਾ ਨਿਕਲਿਆ ਉਹਦਾ, ਉਹ ਥੱਲੇ ਭੱਜ ਗਿਆ। ਦਿਖਾਉਣੇ ਆ ਕੱਢ ਕੇ ਹੁਣ ਕੀ ਬਣਦਾ। ਆ ਵੀ ਬੱਚਾ ਉਹਦਾ ਨਾਲ ਹੈ। ਐਡੇ ਐਡੇ ਚੜ੍ਹਦੇ ਨੇ ਪੱਥਰ, ਦੇਖ ਲਓ, ਪੂਰੇ ਹੱਥ 'ਚ ਏਡਾ ਹੀ ਹੈ। ਚੱਕੇ ਜਾਂਦੇ ਨੇ ਖਾਧੀ ਪੀਤੀ ਚ ਹੈ। ਫੋਟੋ ਵਿੱਚ ਦੀ ਲਾਈ ਸਾਫਟ ਕੋਲ ਦੀ ਘੁਮਾ ਘੁਮਾ ਕੇ। ਆਏ ਹਾਏ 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 ਹਾਏ। ਹੋਰ ਵੀ ਆ ਓਏ, ਆਹੀ ਹੈ
ਹੈਗਾ ਹੋਰ।
ਐਡਾ ਹੀ।
ਨਾ ਟੁੱਟ ਗਿਆ
ਹਾਂ, ਇਹ ਯਾਰ ਤਗੜਾ ਪੱਥਰ ਚੱਕ ਲਿਆ ਤਾਂ ਇਹ ਵੀ ਉੱਥੋਂ ਹੀ ਚੱਕਿਆ ਜਿੱਥੇ ਮੈਂ ਤੈਨੂੰ ਦੱਸਦਾ ਇਹਦੀ ਜਗ੍ਹਾ।
ਹੈ।
ਵੱਢ ਵੀ ਉੱਚੀ ਰਿਹਾ ਯਾਰ, ਚੜਿਆ ਕਿਵੇਂ ਇਹ?
ਇਹ ਤਾਂ ਕਰਦਾ।
ਹੂੰ,
ਇਹ ਤਾਂ ਵੱਢ ਕਰੀ ਦੀ ਇੱਥੇ ਤਾਂ ਮੈਨੂੰ ਪਤਾ ਨਹੀਂ।
ਦੇਖ ਲਓ ਕਿੱਡਾ ਬੜਾ। ਚਾਰ ਕੱਢਦੇ ਸਾਰੇ, ਉੱਥੇ ਹੀ ਲਿਆ ਕੇ ਦੇਖ ਉਹਨੂੰ ਧਰ ਕੇ ਵੀ ਉਰੋਂ ਹੀ ਚੜਿਆ ਇਹ। ਆਹ ਇਹਦੀ ਜਗ੍ਹਾ ਨਾ ਵੱਟ ਦੀ ਫੇਰ ਧਰਤਾ, ਥੱਲੇ ਹੀ ਰੱਖ। ਹੋਰ ਕਦੇ ਤੂੜੀ ਵਾਲੀ ਦਾ ਕਰੇਗਾ ਨਾਸ। ਉਰੇ ਆ ਕੇ ਆਪਾਂ ਵੀ ਇਹੋ ਜਿਹੀ ਹੋ ਜਾਣਾ ਇਹਨਾਂ ਵਰਗੇ, ਬਾਹਰ ਸਿੱਟਣ ਦੀ ਆਪਣੀ ਵੀ ਹਿੰਮਤ ਨਹੀਂ ਹੈ ਨਾ। ਪੁੱਟੋ ਖੱਤੇ ਜੀ ਛੱਡਦੇ ਆ।
ਕਿੰਨੇ ਕਿੰਨੇ
ਗਰਮੀ ਨੇ ਵੀ ਬਹਿ ਬਹਿ ਕਰਾਈ ਪਈ ਹੈ। ਅੱਜ ਤਾਂ ਬੱਦਲ ਵਾਲਾ ਹੈਗਾ ਮੌਸਮ, ਥੋੜੀ ਠੰਡ ਆ। ਆ ਇਹਦਾ ਦੋ ਦੋ ਪੀਪੀਆਂ ਨੂੰ ਬੋਰੀਆਂ ਲਵਾਤੀਆਂ ਦੀ ਗਰਮੀ ਨੇ ਤਾਂ। ਕਾਹ ਪਈ ਹੈ, ਕਾਹ ਪਈ ਹੈ। ਆ ਕਾਹ ਵੱਢਣਾ ਦੂਆ ਉੱਤੇ ਵਾਲਾ। ਪਹਾੜੀ ਤੇ ਖੜੇ ਆਂਗੇ ਆਪਾਂ। ਇੱਧਰ ਨੂੰ ਉੱਚਾ ਹੀ ਉੱਚਾ ਸਿਸਟਮ, ਉਹ ਪਰ ਨੀਵਾਂ ਹੀ ਨੀਵਾਂ।
ਇਹ ਭੈਣ ਦੇ ਯਾਰ ਨਾ ਹਲਾਂ ਤੇ ਰੱਖਦੇ ਨੇ।
ਹਲਾਂ ਤੇ ਕਾਹਨੂੰ ਉਹ ਵੱਟ ਨਹੀਂ ਪਾਉਂਦਾ ਜਿਹੜਾ ਇਹਨਾਂ ਦਾ ਵੱਟ ਵਾਲਾ ਸਿਸਟਮ ਜਾਂ ਉਹਦੇ ਹੁਣ ਤਾਂ ਆਪਣੇ ਜਿੰਦੇ ਵਾਂਗੂ ਉਲਟਾ ਉਹ। ਮੈਂ ਆਪਣਾ ਵਿਚਾਲੇ ਇਕੱਠੀ ਕਰਦਾ, ਉਹ ਸਾਈਡ ਤੇ ਇਕੱਠੀ ਕਰਦਾ, ਵਿਚਾਲੋਂ ਦੇਖਦਾ, ਉਹ ਵੱਟ ਤੇ ਕੱਢ ਦਿੰਦਾ ਪੱਥਰ। ਚਲੋ ਜੀ, ਕਰੀਏ ਕੰਮ, ਹੋਰ ਦਿਖਾਵਾਂਗੇ ਅੱਗੇ ਤੁਹਾਨੂੰ। ਕੋਈ ਨਾ, ਹੁੰਦੇ ਰਹਿਣੇ ਨੇ ਕਾਂਡ ਆਪਣੇ ਨਾਲ ਇਹ mp 'ਚ, ਬਹੁਤ ਟਾਈਮ ਹੈ ਤਾਂ। ਪਰਾਂ ਕਿ ਫਿੱਟੀ ਜਾਂਦਾ, ਦਿਖਾ ਤਾਂ ਦੇ ਸਾਨੂੰ। ਭੱਜ ਗਿਆ। ਵੀਡੀਓ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਦਿਖਾਉਂਦੇ ਰਹਾਂਗੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ।